ਬਈ ਖਾਸੀ ਲੰਬੀ ਜੱਦੋ-ਜਹਿਦ ਦੇ ਬਾਅਦ ਆਪਾਂ ਐਂਟਰ ਕਰ ਗਏ ਅੰਦਰ। ਤੇ ਇੱਧਰਲੇ ਪਾਸੇ ਆ ਜੀ ਦੁਸਹਿਰਾ ਐਂਡ ਦੀਵਾਲੀ ਮੇਲਾ welcome ਲਿਖਿਆ ਹੋਇਆ ਹੈਗਾ। ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਆਪਾਂ ਅੱਜ ਪਹੁੰਚੇਂਗੇ ਜੀ ਸ਼ਹਿਰ ਬਰਨਾਲੇ। ਸੋ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਅੱਜ ਹੈਗਾ ਜੀ ਦੁਸਹਿਰੇ ਦਾ ਦਿਨ, 2 ਅਕਤੂਬਰ ਸਾਲ 2025। ਤੇ ਦੁਸਹਿਰੇ ਦੇ ਮੇਲੇ ਤੇ ਆਪਾਂ ਪਹੁੰਚਾਂਗੇ ਜੀ ਬਰਨਾਲੇ ਸ਼ਹਿਰ ਦੇ ਵਿੱਚ। ਤੇ ਮਾਹੌਲ ਦਿਖਾਉਣਾ ਤੁਹਾਨੂੰ ਆਸੇ-ਪਾਸੇ ਦਾ, ਇਕੱਠ ਬਹੁਤ ਜ਼ਿਆਦਾ ਆ। ਤੇ ਆਪਣੇ ਪਿੱਛੇ ਉਹ ਚੰਡੋਲ, ਕਿਸ਼ਤੀਆਂ, ਇੱਕ ਮੌਤ ਦਾ ਖੂਹ ਬਣਿਆ ਹੋਇਆ ਤੇ ਨਾਲ ਹੀ ਪਰਲੇ ਪਾਸੇ ਨੂੰ ਰਾਵਣ, ਕੁੰਭਕਰਨ ਤੇ ਮੇਘਨਾਥ, ਉਹਨਾਂ ਦੇ ਬੁੱਤ ਬਣਾਏ ਹੋਏ ਨੇਗੇ। ਸੋ ਚੱਲਦੇ ਆਂਗੇ ਆਪਾਂ ਮੇਲੇ ਦੇ ਅੰਦਰ ਨੂੰ, ਲੈ ਕੇ ਚੱਲਦੇ ਹਾਂ ਤੁਹਾਨੂੰ, ਇਕੱਠ ਵੱਠ ਦਿਖਾਉਣੇ ਆਗੇ ਤੇ ਕੀ ਮਾਹੌਲ ਚਾਲ ਹੈਗਾ ਜੀ। ਤੇ ਸਾਹਮਣੇ ਵਾਲੇ ਪਾਸੇ ਨੇ ਜੀ ਸਾਰੇ ਚੰਡੋਲ, ਕਿਸ਼ਤੀਆਂ, ਝੂਲੇ ਤੇ ਨਾਲ ਹੀ ਪਰਲੇ ਪਾਸੇ ਜੀ ਰਾਵਣ, ਕੁੰਭਕਰਨ ਤੇ ਮੇਘਨਾਥ। ਤੇ ਇਧਰਲੇ ਪਾਸੇ ਜੀ ਆਪਣੇ ਨਾਲ
ਸਤਿ ਸ੍ਰੀ ਅਕਾਲ ਜੀ।
ਭਤੀਜਾ ਜੀ ਆਪਣਾ ਅਰਮਾਨ ਅਲੀ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਆਂਗੇ ਜੀ ਮੇਲੇ ਦੇ ਅੰਦਰ ਨੂੰ। ਇੱਧਰ ਦੀ ਰਸਤਾ ਜਾਊਗਾ, ਪਾਰਕਿੰਗਾਂ ਫੁੱਲ ਨੇ, ਇਕੱਠ ਬਹੁਤ ਜ਼ਿਆਦਾ ਆ। ਤੇ ਪੂਰੀ ਕੋਸ਼ਿਸ਼ ਕਰਾਂਗੇ ਵੀ ਆਪਾਂ ਜਿਹੜਾ ਦੁਸਹਿਰੇ ਦਾ ਮੇਲਾ ਹੈਗਾ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਸਕੀਏ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ, ਕਿਉਂਕਿ ਆਪਾਂ ਐਵੇਂ ਦੀਆਂ ਹੋਰ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਹੈਗੇ। ਸੋ ਆਪਾਂ ਚੱਲਦੇ ਆਂਗੇ ਜੀ ਅੰਦਰ ਮੇਲੇ ਤੇ ਨੂੰ ਤੇ ਦਿਖਾਉਣੇ ਤੁਹਾਨੂੰ ਆਸੇ-ਪਾਸੇ ਦਾ ਕੀ ਮਾਹੌਲ ਚਾਲ ਹੈਗਾ। ਸੋ ਕਾਫੀ ਜਿਹੜਾ ਲੰਬਾ ਰਸਤਾ ਹੈਗਾ ਉਹ ਤੁਰ ਕੇ ਜਾਣਾ ਪੈਂਦਾ ਹੈਗਾ, ਕਿਉਂਕਿ ਪਿੱਛੇ ਹੀ ਜਿਹੜਾ ਪੁਲਿਸ ਪ੍ਰਸ਼ਾਸਨ ਆ ਜੀ ਉਹ ਵੀ ਲੱਗਿਆ ਹੋਇਆ ਹੈਗਾ, ਉਹਨਾਂ ਦੀ ਡਿਊਟੀ ਪੂਰੀ ਆ। ਤੇ ਰੋਡ ਬੰਦ ਕਰੇ ਹੋਏ ਨੇਗੇ, ਪਾਰਕਿੰਗਾਂ ਬਣੀਆਂ ਹੋਈਆਂ ਨੇ, ਇਕੱਠ ਬਹੁਤ ਜ਼ਿਆਦਾ ਉਹਦੇ ਕਰਕੇ ਅੱਗੇ ਮੋਟਰਸਾਈਕਲ ਗੱਡੀ ਕੋਈ ਨਹੀਂ ਜਾਂਦੀ, ਅੱਗੇ ਪੈਦਲ ਜਾਣਾ ਪੈਂਦਾ ਹੈਗਾ। ਤੇ ਆਸੇ-ਪਾਸੇ ਦੇਖੋ ਤੁਸੀਂ, ਆਹ ਦੁਕਾਨਾਂ ਸਾਰੀਆਂ ਲੱਗੀਆਂ ਹੋਈਆਂ ਨੇਗੀਆਂ। ਇੱਧਰ ਖੇਡਾਂ ਖੂਡਾਂ ਵਾਲਾ ਸਮਾਨ ਹੋ ਗਿਆ, ਜਿਵੇਂ ਹੋਰ ਖਾਣ ਪੀਣ ਵਾਲੀਆਂ ਦੁਕਾਨਾਂ ਦੋਵੇਂ ਸਾਈਡਾਂ ਤੇ ਲੱਗੀਆਂ ਹੋਈਆਂ ਨੇਗੀਆਂ ਜੀ। ਸੋ ਇਹ ਜਿਹੜੀ ਜਗ੍ਹਾ ਇਹ ਬਰਨਾਲੇ ਦੀ 22 ਏਕੜ ਜਗ੍ਹਾ ਵੱਜਦੀ ਹੈਗੀ ਜੀ, 22 ਏਕੜ ਫੁਹਾਰਾ ਚੌਂਕ। ਤੇ ਨਾਲ ਇੱਧਰਲੇ ਪਾਸੇ ਦੁਸਹਿਰਾ ਗਰਾਊਂਡ, ਉਹ ਸਾਹਮਣੇ ਚੰਡੋਲ ਲੱਗੇ ਹੋਏ ਨੇ, ਲਾਈਟਾਂ ਚੱਲਦੀਆਂ ਨੇ, ਨੇੜਿਓਂ ਜਾ ਕੇ ਦਿਖਾਉਣੇ ਆਪਾਂ ਤੁਹਾਨੂੰ। ਤੇ ਇੱਧਰਲੇ ਪਾਸੇ ਆ ਦੁਕਾਨਾਂ ਦੁਕਾਨਾਂ ਸਾਰੀਆਂ ਲੱਗੀਆਂ ਹੋਈਆਂ ਨੇਗੀਆਂ ਜੀ। ਤੇ ਇਹ ਜਿਹੜਾ ਸਾਹਮਣੇ ਦੇਖ ਰਹੇ ਹੋ ਬਈ ਤੁਸੀਂ, ਇਹ ਐਂਟਰੀ ਗੇਟ ਹੈਗਾ ਤੇ ਇਕੱਠ ਦੇਖੋ ਐਂਟਰੀ ਗੇਟ ਤੇ। ਐਂਟਰੀ ਗੇਟ ਤੇ ਇਕੱਠ ਪੂਰਾ ਜ਼ਿਆਦਾ ਆ, ਪੈਰ ਰੱਖਣ ਨੂੰ ਵੀ ਜਗ੍ਹਾ ਹੈ ਨਹੀਂ, ਇੰਨਾ ਇਕੱਠ ਹੈਗਾ ਦੁਸਹਿਰੇ ਦੇ ਮੇਲੇ ਤੇ ਅੱਜ ਬਰਨਾਲੇ ਸ਼ਹਿਰ ਦੇ ਵਿੱਚ।
ਤੇ ਬਈ ਖਾਸੀ ਲੰਬੀ ਜੱਦੋ-ਜਹਿਦ ਦੇ ਬਾਅਦ ਆਪਾਂ ਐਂਟਰ ਕਰ ਗਏ ਅੰਦਰ। ਤੇ ਇੱਧਰਲੇ ਪਾਸੇ ਆ ਜੀ ਦੁਸਹਿਰਾ ਐਂਡ ਦੀਵਾਲੀ ਮੇਲਾ welcome ਲਿਖਿਆ ਹੋਇਆ ਹੈਗਾ। ਆਹ ਗੇਟ ਬਣਾਇਆ ਹੋਇਆ ਹੈਗਾ ਜੀ। ਸਾਹਮਣੇ ਵਾਲੇ ਪਾਸੇ ਦੇਖੋ ਚੰਡੋਲ ਕਿੰਨਾ ਸੋਹਣਾ ਲੱਗ ਰਿਹਾ ਹੈਗਾ। ਤੇ ਲਾਈਟਾਂ ਲੂਟਾਂ ਲੱਗੀਆਂ ਹੋਈਆਂ ਨੇ, ਉਹ ਪਰਲੇ ਪਾਸੇ ਕਿਸ਼ਤੀ ਖੜੀ ਹੈਗੀ। ਤੇ ਇਕੱਠ ਬਹੁਤ ਜ਼ਿਆਦਾ, ਅੰਦਰ ਚੱਲ ਕੇ ਦੇਖਦੇ ਆਂਗੇ ਆਪਾਂ। ਤੇ ਬਾਕੀ ਇੱਧਰਲੇ ਪਾਸੇ ਆ ਮਾਹੌਲ, ਉਧਰ ਡੀਜੇ ਡੂਜੇ ਲੱਗੇ ਹੋਏ ਨੇਗੇ ਪਰਲੇ ਪਾਸੇ।
ਸਿੰਗਰ।
ਤੇ ਬਾਈ ਉਧਰ ਸਾਹਮਣੇ ਵਾਲੇ ਪਾਸੇ ਜਿਹੜਾ ਉਹ ਮੇਲਾ ਹੈਗਾ ਨਾ, ਚੰਡੋਲ ਲੱਗੇ ਹੋਏ ਨੇ, ਤੇ ਉਹਦੀ ਟਿਕਟ ਆ ਗਈ 10 ਰੁਪਏ ਟਿਕਟ ਲੈਣੀ ਪੈਂਦੀ ਹੈਗੀ। ਤੇ ਟਿਕਟ ਲੈਣ ਗਏ ਤਾਂ ਉੱਥੇ ਪਹਿਲਾਂ ਹੀ 50-60 ਬੰਦੇ ਖੜੇ ਨੇਗੇ ਮੂਹਰੇ। ਘੰਟਾ ਤੋਂ ਉੱਥੇ ਟਿਕਟ ਲੈਣ ਨੂੰ ਲੱਗ ਜਾਣਾ ਸੀਗਾ। ਜੇ ਉੱਧਰ ਟਿਕਟ ਲੈਂਦੇ ਤਾਂ ਫਿਰ ਆਪਣਾ ਇੱਧਰ ਜਿਹੜਾ ਦੁਸਹਿਰੇ ਦਾ ਪ੍ਰੋਗਰਾਮ ਆ ਰਾਵਣ ਫੂਕਣ ਵਾਲਾ, ਉਹ ਲੰਘ ਜਾਣਾ ਸੀਗਾ। ਤਾਂ ਕਰਕੇ ਆਪਾਂ ਇੱਧਰ ਆ ਗਏ। ਤੇ ਇੱਧਰ ਬਾਈ ਹੁਣੀ ਆਏ ਨੇਗੇ ਆਪਣੇ ਕੋਲੇ। ਵਧੀਆ ਵਧੀਆ। ਕਿਹੜਾ ਪਿੰਡ ਹੈਗਾ ਬਈ? ਸੰਘੇੜਾ ਹੈਗਾ। ਠੀਕ ਆ, ਫਿਰ ਤਾਂ ਓਕੇ ਆ। ਆ ਬਾਈ ਨਾਲ ਹੀ ਨੇਗੇ। ਚਲੋ ਵਧੀਆ ਗੱਲ ਆ ਵੀਰੇ। ਸਿੰਗਰ ਵੀ ਆਇਆ ਹੋਇਆ ਕੋਈ ਵੀਰੇ?
ਹੁਣੀ ਆਇਆ ਵੀਰੇ।
ਅੱਛਾ ਅੱਛਾ, ਠੀਕ ਆ, ਠੀਕ ਆ, ਠੀਕ ਆ ਵੀਰੇ। ਓਕੇ ਵੀਰੇ, ਧੰਨਵਾਦ ਜੀ। ਤੇ ਲਓ ਵੀ ਇੱਧਰਲੇ ਪਾਸੇ ਉਹ ਸਟੇਜ ਲੱਗੀ ਹੋਈ ਹੈਗੀ, ਦੇਖ ਰਿਹਾ ਕੋਈ ਸਿੰਗਰ ਆਇਆ ਜਾਂ ਕੀ ਹੈਗਾ ਮਾਹੌਲ। ਤੇ ਇਕੱਠ ਬਾਹਲਾ ਜ਼ਿਆਦਾ ਹੈਗਾ, ਤਾਂ ਕਰਕੇ ਆਪਾਂ ਇੱਧਰ ਹੀ ਮੁੜੇ, ਫਿਰ ਉੱਧਰ ਨੂੰ ਗਏ ਨਹੀਂ ਹੈਗੇ। ਨਹੀਂ ਸਿੰਗਰ ਨਹੀਂ ਹੈਗਾ ਕੋਈ, ਵੈਸੇ ਹੀ ਆ ਯਾਰ ਮੈਂ ਕਹਿੰਦਾ।
ਵੈਸੇ ਹੀ ਮੰਤਰੀ ਮੰਤਰੀ ਵਗੈਰਾ ਆਏ ਹੋਣੇ ਮੈਨੂੰ ਲੱਗਦਾ
ਉਹ ਢੋਲ ਢੂਲ ਜੇ ਲਾਏ ਹੋਏ ਨੇਗੇ।
ਉੱਦਾਂ ਲੀਡਰ ਵਗੈਰਾ ਆਏ ਨੇ। ਨਹੀਂ ਹੈਗੇ ਇੱਧਰ ਸਿਸਟਮ ਦਾ।
ਤੇ ਐਵੇਂ ਦੀ ਗੱਲਬਾਤ ਆ ਜੀ ਕੋਈ। ਆਹ ਸਟੇਜ ਲੱਗੀ ਹੋਈ ਹੈਗੀ ਵੀ ਉਰੇ, ਤੇ ਮੈਨੂੰ ਲੱਗਦਾ ਸਿੰਗਰ ਕੋਈ ਨਾ ਕੋਈ ਆਇਆ ਹੋਇਆ ਹੈਗਾ, ਪਰ ਐਂ ਦਿਖ ਨਹੀਂ ਰਿਹਾ ਕੌਣ ਹੈਗਾ। ਕੋਈ ਪੋਸਟਰ ਵੀ ਨਹੀਂ ਲੱਗਿਆ ਹੋਇਆ ਬਾਹਰਲੇ ਪਾਸੇ। ਬਾਕੀ ਇਕੱਠ ਇੱਧਰਲੇ ਪਾਸੇ ਵੀ ਪੂਰਾ ਹੈਗਾ ਜੀ। ਇੱਧਰਲੇ ਪਾਸੇ ਜੀ ਇੱਕ ਹਨੂਮਾਨ ਜੀ ਦੀ ਮੂਰਤੀ ਗੱਡੀ ਦੇ ਉੱਪਰ ਰੱਖੀ ਹੋਈ ਹੈਗੀ, ਕਾਫੀ ਸਜਾਵਟ ਕਰੀ ਹੋਈ ਹੈ ਜੀ।
ਜੈ ਬਜਰੰਗ।
ਤੇ ਇੱਧਰਲੇ ਪਾਸੇ ਸਿੰਗਰ ਭਾਈ ਹੁਣੀ ਤੇ ਕੋਈ ਗਾਣਾ ਵਜਾਉਣਾ ਚੱਲਦਾ ਗਾ ਇੱਧਰਲੇ ਪਾਸੇ, ਰੌਣਕ ਮੇਲਾ ਪੂਰਾ ਗਾ।
2100 ਰੁਪਏ ਸ਼੍ਰੀ ਡਿੰਪਲ ਉਪਲੀ ਜੀ, ਜਿਹੜੇ ਕਾਂਗਰਸ ਦੇ ਆਗੂ ਨੇ, ਉਹਨਾਂ ਵੱਲੋਂ ਇਸ ਆਯੋਜਨ ਦੇ ਲਈ ਆਏ ਨੇ। 2100 ਰੁਪਏ ਸ਼੍ਰੀ ਡਿੰਪਲ ਉਪਲੀ ਜੀ। 21,000 ਰੁਪਏ ਸ਼੍ਰੀ ਵਿਜੇ ਗਰਗ ਜੀ, ਜਿਹੜੇ ਚੇਅਰਮੈਨ ਨੇ ਇੰਡਸਟਰੀ ਚੈਂਬਰ ਬਰਨਾਲਾ ਦੇ, ਇੰਡਸਟਰੀ ਚੈਂਬਰ ਜ਼ਿਲ੍ਹਾ ਬਰਨਾਲਾ ਦੇ ਚੇਅਰਮੈਨ ਸ਼੍ਰੀ ਵਿਜੇ ਗਰਗ ਜੀ ਵੱਲੋਂ 21,000 ਰੁਪਏ। ਇੱਕ ਸਨਮਾਨ ਚਿੰਨ੍ਹ ਸ਼੍ਰੀ ਸਾਹਿਬ ਬਲਜੀਤ ਸਿੰਘ ਜੀ, ਮਾਨਯੋਗ ਸੀਐਮਓ ਸਾਹਿਬ ਡਾਕਟਰ ਬਲਜੀਤ ਸਿੰਘ ਜੀ ਵੱਲੋਂ ਸਨਮਾਨ ਕੀਤਾ ਜਾ ਰਿਹਾ ਹੈ।
ਬਹੁਤ ਇਕੱਠ ਆ ਬਈ ਯਾਰ, ਬੜਾ ਜ਼ਿਆਦਾ ਇਕੱਠ ਆ ਨਜ਼ਾਇਜ਼ ਜੀ। ਆ ਖਾਣ ਪੀਣ ਵਾਲੀਆਂ ਦੁਕਾਨਾਂ ਲੱਗੀਆਂ ਹੋਈਆਂ ਨੇਗੀਆਂ ਇੱਧਰ, ਮੈਕ ਮੇਰੇ ਲੱਗੇ ਹੋਏ ਆ, ਪਰ ਫੇਰ ਵੀ ਪਤਾ ਨਹੀਂ ਆਵਾਜ਼ ਕਿਹੋ ਜਿਹੀ ਆਉਂਦੀ, ਕਿਉਂਕਿ ਰੌਲਾ ਰੱਪਾ ਬਹੁਤ ਜ਼ਿਆਦਾ, ਸਪੀਕਰ ਲੱਗੇ ਹੋਏ ਨੇ ਵੱਡੇ ਵੱਡੇ।
ਇੱਕ ਸਨਮਾਨ ਚਿੰਨ੍ਹ ਡਾਕਟਰ ਬਲਜੀਤ ਸਿੰਘ ਜੀ
ਸਾਹਮਣੇ ਵਾਲੇ ਪਾਸੇ ਜੀ ਚੰਡੋਲ ਹੋਣੀ, ਤੇ ਉੱਥੇ ਵੀ ਪੂਰਾ ਐਨ ਇਕੱਠ ਆ ਲੋਕਾਂ ਦਾ। ਤੁਹਾਨੂੰ ਕਲੋਜ਼ ਕਰਕੇ ਦਿਖਾਉਣੇ ਆਪਾਂ, ਉਹ ਦੇਖੋ ਆਹ ਲਾਈਨ ਕਿੱਡੀ ਲੱਗੀ ਖੜੀ ਹੈਗੀ।
ਸਨਮਾਨ ਕੀਤਾ ਜਾ ਰਿਹਾ ਹੈ ਤੇ ਉਹਨਾਂ ਦੇ ਸਾਥੀਆਂ ਦਾ।
ਇਹ ਗੇਟੋਂ ਲੈ ਕੇ ਲਾਈਨ ਲੱਗੀ ਹੋਈ ਹੈਗੀ ਤੇ ਗੇਟ ਦੇ ਬਾਹਰਲੇ ਪਾਸੇ ਵੀ 50-60 ਜਣੇ ਖੜੇ ਹੈਗੇ ਟਿਕਟਾਂ ਲੈਣ ਲਈ।
ਸਰਦਾਰ ਸੋਹਣ ਸਿੰਘ ਜੀ ਕਾਂਤਾ, ਉਹ ਵੀ ਮੰਚ ਤੇ ਅੱਗੇ ਪਲੀਜ਼ ਆ ਜਾਣ ਤੇ ਆਪਣਾ ਸਨਮਾਨ ਲੈ ਲੈਣ।
ਤੇ ਆਹ ਇੱਧਰ ਜਵਾਕਾਂ ਲਈ ਲੱਗੇ ਹੋਏ ਨੇਗੇ, ਤੇ ਉਹ ਟਪੂਸੀਆਂ ਮਾਰੀ ਜਾਂਦੇ ਨੇ ਜਵਾਕ, ਆਹ ਲੱਗੇ ਹੋਏ ਨੇਗੇ ਰਬੜ ਵਾਲੇ ਝੂਲੇ ਜੇ।
ਰੋਟਰੀ ਕਲੱਬ ਬਰਨਾਲਾ ਦੇ ਪ੍ਰਧਾਨ ਸ਼੍ਰੀ ਕ੍ਰਿਸ਼ਨ ਗੋਇਲ ਜੀ ਤੇ ਉਹਨਾਂ ਦੇ ਸਾਥੀਆਂ ਨੂੰ ਵੀ ਬੇਨਤੀ ਹੈ ਕਿ ਮੰਚ ਤੇ ਅੱਗੇ ਆ ਕੇ ਆਪਣਾ ਸਨਮਾਨ ਲੈ ਲੈਣ।
ਸਾਹਮਣੇ ਵਾਲੇ ਪਾਸੇ ਰਾਵਣ ਹੋਣੀ ਖੜੇ ਨੇਗੇ।
ਰੋਟਰੀ ਕਲੱਬ ਬਰਨਾਲਾ।
ਆਪਾਂ ਚੱਲਦੇ ਹਾਂ ਜੀ ਹੁਣ ਇੱਧਰ ਰਾਵਣ ਹੋਣ ਵਾਲੇ ਪਾਸੇ, ਤੇ ਇੱਧਰੋਂ ਤੁਹਾਨੂੰ ਮੇਲਾ ਕਿੱਲਾ ਦਿਖਾਉਣੇ ਆਗੇ।
ਹੁਣ ਹੋ ਇੱਥੇ।
ਆਪਣੇ ਬੱਚਿਆਂ ਦਾ ਤੇ ਆਪਣਾ ਧਿਆਨ ਰੱਖਣਾ। 3100 ਰੁਪਏ ਸ਼੍ਰੀ ਕੁਲਦੀਪ ਜੀ ਧਰਮਾ, ਮਾਨਯੋਗ ਐਮਸੀ
ਹੋਰ ਜੀ
ਸੁੱਖਾ ਜੀ
ਸਾਹਿਬ ਵੱਲੋਂ ਆਏ ਨੇ
ਸੁੱਖਾ ਜੀ, ਕੀ ਹਾਲ ਨੇ?
ਕਿਵੇਂ ਹੋ?
ਆਯੋਜਨ ਦੇ ਲਈ
ਵਧੀਆ, ਕੀ ਹਾਲ ਆ ਬਾਬੇ?
ਠੀਕ ਹੋ? ਕੀ ਹਾਲ ਆ ਵੀਰੇ?
2100 ਰੁਪਏ, ਬਹੁਤ ਬਹੁਤ ਮਿਹਰਬਾਨੀ।
ਹੋ ਠੀਕ ਹੋ?
ਇੱਧਰ ਡਿਊਟੀ ਹੈ।
ਜਮਾ ਓਕੇ?
ਅੱਛਾ ਅੱਛਾ,
ਠੀਕ ਹੈ ਜੀ। ਤੇ ਲਓ ਭਾਈ ਆ ਪਿੰਡ ਦੇ ਮੁੰਡੇ ਮਿਲ ਗਏ ਆਪਣੇ।
ਟਰੱਕ ਯੂਨੀਅਨ ਬਰਨਾਲਾ ਦੇ ਪ੍ਰਧਾਨ ਸਾਹਿਬ ਮਲਕੀਤ ਸਿੰਘ ਜੀ ਸਖੇਰਾ ਸਾਡੇ ਦਰਮਿਆਨ ਤਸ਼ਰੀਫ ਲੈ ਕੇ ਆਏ ਨੇ,
ਬਸ ਬਸ ਓਕੇ ਆ ਜਮਾ। ਓਕੇ ਜੀ, ਓਕੇ ਓਕੇ ਵੀਰੇ,
ਓਕੇ ਬਾਬੇ, ਓਕੇ।
ਜੀ ਆਇਆਂ ਆਖਦਾ।
ਧੰਨਵਾਦ ਜੀ।
ਸਾਹਿਬ ਮਲਕੀਤ ਸਿੰਘ ਜੀ,
ਤੇ ਭਾਈ ਆਪਣੇ ਪਿੰਡੋਂ ਆ ਮੁੰਡਾ, ਫਾਇਰ ਬ੍ਰਿਗੇਡ 'ਚ ਲੱਗੇ ਹੋਏ ਨੇਗੇ, ਇਹਨਾਂ ਦੀ ਡਿਊਟੀ ਆ ਉਰੇ। ਤੇ ਚਲੋ ਫਿਰ ਅੱਗੇ ਚੱਲਦੇ ਆਂਗੇ ਲੈ ਕੇ ਤੁਹਾਨੂੰ ਆਪਾਂ ਰੇਹੜੀਆਂ ਦੇ ਵਿੱਚ ਦੀ ਹੁੰਦੇ ਹੋਏ।
ਆ ਜਾ ਨੂਰੇ, ਹੁਣ ਗੁੰਮ ਨਾ ਜਾਈ।
ਵਾਹ ਜੀ ਵਾਹ, ਕੁਲਚੇ।
ਡਾਕਟਰ ਬਲਜੀਤ ਜੀ, ਮਾਨਯੋਗ ਸੀਐਮਓ ਸਾਹਿਬ।
ਦੇਖਦੇ ਆ ਕੋਈ ਜਗ੍ਹਾ ਖੁੱਲੀ ਜਿੱਥੋਂ ਆਪਾਂ ਤੁਹਾਨੂੰ ਦਿਖਾ ਸਕੀਏ ਸਾਰਾ ਇਹ ਜਿਹੜਾ ਅੱਜ ਦਾ ਦੁਸਹਿਰਾ ਮੇਲਾ ਹੈਗਾ। ਤੇ ਕਾਫੀ ਵੱਡਾ ਗਰਾਊਂਡ ਹੈਗਾ, ਕਾਫੀ ਜ਼ਿਆਦਾ ਇਕੱਠ ਹੋਇਆ ਹੋਇਆ ਹੈਗਾ।
ਆ ਟੰਟ ਚੱਲ ਗਿਆ ਜਿੱਥੇ ਇੱਥੇ ਕਹਿਣਾ ਤੂੰ।
ਲਓ ਭਾਈ ਕੰਧਾਂ ਕੰਧਾਂ ਟੱਪ ਕੇ ਪਹੁੰਚ ਗਏ ਆਪਾਂ ਅੰਦਰ।
ਕੀ ਕਰਨਾ ਪੈਂਦਾ ਵਲੌਗ ਕਰਨ ਵਾਸਤੇ।
ਲਓ ਬਾਈ ਜੀ,
ਹਾਏ
ਤੇ ਇੰਨੀ ਜ਼ਿਆਦਾ ਮਿਹਨਤ ਲੱਗਦੀ ਹੈਗੀ ਬਾਈ ਬਲੌਗ ਬਣਾਉਣ 'ਚ। ਗੋਡਾ ਰਗੜਿਆ ਗਿਆ ਕੰਧ ਤੇ, ਠੁੰਗਰ ਜੀ ਵੱਜੀ। ਲਓ ਭਾਈ ਕਰੋ ਜੀ ਦਰਸ਼ਨ ਰਾਵਣ ਭਾਜੀ ਹੁਣਾਂ ਦੇ। ਆ ਰਾਵਣ ਜੀ, ਕੁੰਭਕਰਨ ਤੇ ਮੇਘਨਾਥ। ਲੋਕਾਂ ਦਾ ਇਕੱਠ, ਲੋਕ ਇੰਤਜ਼ਾਰ 'ਚ ਨੇ ਵੀ ਕਦੋਂ ਅੱਗ ਲੱਗੂ ਤੇ ਕਦੋਂ ਪਟਾਕੇ ਵੱਜਣਗੇ।
ਤੇ ਪਰ ਇੱਕ ਗੱਲ ਆਪਾਂ ਤੁਹਾਨੂੰ ਦੱਸ ਦਈਏ ਵੀ ਜਵਾਕਾਂ ਨੂੰ ਇਹਨਾਂ ਮੇਲਿਆਂ ਦੇ ਵਿੱਚ ਨਾ ਲੈ ਕੇ ਆਵੋ ਤਾਂ ਚੰਗੀ ਗੱਲ ਆ, ਕਿਉਂਕਿ ਇਕੱਠ ਬਹੁਤ ਜ਼ਿਆਦਾ ਹੁੰਦਾ ਗਾ, ਸੱਟ ਫੇਟ ਲੱਗਦੀ ਹੈਗੀ, ਜਵਾਕਾਂ ਨੂੰ ਸਾਂਭਣਾ ਕਰਨਾ ਬਹੁਤ ਔਖਾ ਬਈ ਮੇਲਿਆਂ ਦੇ ਵਿੱਚ।
ਤੇ ਇੱਧਰ ਇਹਨਾਂ ਦੇ ਦੰਦ ਥੋੜੇ ਜਿਹੇ ਮੈਨੂੰ ਲੱਗਦਾ ਹਵਾ ਨਾਲ ਉੱਡ ਚੁੱਕੇ ਨੇ।
ਇਹ ਭਾਈ ਦੇ ਦੰਦ ਪਹਿਲਾਂ ਹੀ ਟੁੱਟ ਗਏ, ਦੰਦ ਠੋਡੀ ਤੇ ਆਏ ਪਏ ਨੇਗੇ। ਰਾਵਣ ਦਾ ਸਿਰ ਇੱਕ ਹੀ ਲਾਇਆ ਓਏ, ਹਨਾ?
ਹਾਂ, ਰਾਵਣ ਕਹਿੰਦਾ ਚਾਹੇ ਲੱਖ ਮਾੜਾ ਸੀ ਪਰ ਕਦੇ ਇੰਸਟਾਗ੍ਰਾਮ ਤੇ ਇਟਜ ਨਹੀਂ ਲਿਖਿਆ, ਇਟਜ ਨਹੀਂ ਲਿਖਿਆ ਇੰਸਟਾਗ੍ਰਾਮ ਦੀ ਆਈਡੀ ਮੂਹਰੇ, It's Ravan.
ਇਹਦਾ 10 ਹੁੰਦੇ ਨੇ। It's Ravan. ਠੀਕ ਆ ਜੀ।
ਇੱਕ ਹੋਰ ਕਹਿੰਦੇ ਹੁੰਦੇ ਆ, ਕਹਿੰਦੇ ਰਾਵਣ ਚਾਹੇ ਲੱਖ ਮਾੜਾ ਸੀ ਪਰ ਉਹਨੇ ਕਦੇ ਰੱਤ ਦੀ ਸਨੈਪ ਨਹੀਂ ਪਾਈ।
ਲਓ ਭਾਈ, ਇਹਦਾ ਚੁਟਕਲੋ ਚੁਟਕਲੀ ਹੋ ਰਿਹਾ ਕੰਮ। ਇੱਧਰਲੇ ਪਾਸੇ ਆ ਮੇਲਾ ਲੱਗਿਆ ਪਿਆ ਹੈਗਾ, ਇਹਦੇ ਦੇਖਦੇ ਕੀ ਹੈਗਾ। ਦੇਖਿਓ ਬਾਈ ਜੀ ਕੀ ਲਈ ਬੈਠਾ ਬਾਈ। ਬਾਜ ਬਾਜ,
ਨਹੀਂ ਬਾਜ ਆ, ਬਾਜ ਆ ਓਏ, ਬਾਜ ਆ ਓਏ।
ਇਹ ਬਾਜ ਆ। ਲਓ ਭਾਈ, ਆ ਬਾਈ ਬਾਜ ਚੱਕੀ ਫਿਰਦਾ ਉਹ ਕਿੱਡਾ। ਲੈ ਚੱਲੀਏ, ਉਹ ਲੈ ਗਿਆ ਜੀ ਉਧਰ। ਤੇ ਇੱਧਰ ਪਟਾਕੇ ਪੜੂਕੇ ਚੱਲੀ ਜਾਂਦੇ ਨੇਗੇ ਬਈ,
ਇੱਧਰ ਉਹ ਚਲਾ ਰਹੇ ਨੇ।
ਤੇ ਪੂਰੀਆਂ ਤਿਆਰੀਆਂ ਨੇਗੇ। ਹੁਣ ਸਮਾਂ ਹੋ ਗਿਆ ਲਗਭਗ। ਕਿੰਨੇ ਵਜੇ ਇਹੋ ਕਰਨਾ ਹੈਗਾ ਜੀ, ਪਤਾ ਕੋਈ ਟਾਈਮ?
7 ਵਜੇ
7 ਵਜੇ। ਥੋੜ੍ਹਾ ਹੀ ਰਹਿ ਗਿਆ ਫਿਰ ਤਾਂ, ਟਾਈਮ ਹੋਣ ਵਾਲੀ ਆ। ਤੇ ਬਾਕੀ ਅੰਦਰ ਖੜੇ ਨੇਗੇ ਜੀ ਜਿਨ੍ਹਾਂ ਨੇ ਪ੍ਰਬੰਧ ਕੀਤਾ ਗਾ ਸਾਰਾ। ਇਹ
ਘੰਟਾ ਪਿਆ।
ਪਟਾਕੇ ਪੜੂਕੇ ਚਲਾਈ ਜਾਂਦੇ ਨੇਗੇ। ਉਹ ਚੱਕ, ਉਹ ਚੱਕੋ ਜੀ, ਉਧਰ ਕਰਤੱਬ ਕਰ ਰਿਹਾ ਬਾਈ। ਉਹ ਘੁਮਾਤੀਆਂ ਚੱਕਰੀਆਂ ਲਾ ਕੇ ਡੰਡੇ ਜੇ ਤੇ ਉਹਨੇ ਉਹਦੇ। ਆਏ ਹਾਏ ਹਾਏ, ਡਿਜ਼ਾਈਨ ਵਧੀਆ ਬਣਾਇਆ ਯਾਰ। ਇਹ ਲਓ ਭਾਈ। ਤੇ ਬਈ ਹਜੇ ਰਾਵਣ ਨੂੰ ਅੱਗ ਲਾਉਣ 'ਚ ਟਾਈਮ ਸੀਗਾ, ਤੇ ਅਸੀਂ ਸੋਚਿਆ ਵੀ ਚੱਲ ਕੁਛ ਨਾ ਕੁਛ ਖਾ ਲੈਂਦੇ ਆਗੇ, ਤੇ ਪਰ ਨੈਟ ਹੀ ਨਹੀਂ ਚੱਲਦਾ ਹੈਗਾ, ਆਨਲਾਈਨ ਸੀਗੇ ਸਾਡੇ ਕੋਲੇ, ਕੈਸ਼ ਹੈ ਨਹੀਂ ਸੀਗਾ। ਤੇ ਉਧਰ ਨਾ ਸਾਡੇ ਪਿੰਡ ਦੇ ਨਾ ਮੁੰਡੇ ਖੜੇ ਨੇਗੇ, ਫਾਇਰ ਬ੍ਰਿਗੇਡ ਗੱਡੀ ਖੜੀ ਹੈਗੀ, ਉੱਥੇ ਲੱਗੇ ਹੋਏ ਨੇਗੇ ਸਾਰੇ, ਤੇ ਉਹ ਹੱਥ ਮਾਰੀ ਜਾਂਦੇ ਨੇਗੇ ਦੂਰੋਂ ਖੜੇ, ਉਹਨਾਂ ਕੋਲੇ ਚੱਲਦੇ ਆਂਗੇ ਆਪਾਂ।
ਠੀਕ ਹੋ? ਆਹ ਲਓ ਜੀ, ਆਹ ਲਓ ਜੀ। ਹੋਰ ਜੀ
ਕੀ ਹਾਲ ਆ ਚਾਚਾ?
ਠੀਕ ਹੋ? ਕਿਵੇਂ ਤਰਨ, ਕੀ ਹਾਲ ਆ ਵੀਰੇ?
ਕੀ ਹਾਲ ਆ ਬਾਈ ਤਰਨ?
ਬਲੌਗ ਚ ਪਾ ਦੇ ਗੱਜ ਵੱਜ ਕੇ ਸਲਾਮਾਂ ਤੂੰ ਪੈ ਬੰਦ ਨੇ।
ਸਤਿ ਸ੍ਰੀ ਅਕਾਲ ਜੀ।
ਉਹਦਾ ਵੀ ਹੱਥ ਮਿਲਾ ਲਓ ਬਾਈ ਚੈਨਲ ਵਾਲਾ।
ਠੀਕ ਹੈ ਜੀ, ਠੀਕ ਹੈ।
ਇਹ ਮੁੰਡੇ ਦਾ ਵੀ ਚੈਨਲ ਆ ਜੀ।
ਉਹ ਉਧਰ ਬਾਈ ਹੋਣੀ ਬੈਠ। ਠੀਕ ਹੋ ਵੀਰੇ?
ਮਾਲਵਾ। ਅੱਛਾ ਅੱਛਾ। ਹਾਂ, ਮੁੰਡਾ ਆਪਣੇ ਪਿੰਡ ਦਾ, ਆਪਣੇ ਪਿੰਡ ਦਾ।
ਤੇ ਲਓ ਬਾਈ, ਇਹਨੇ ਆਪਣੇ ਪਿੰਡ ਦੇ ਮੁੰਡੇ ਤੇ ਆਹ ਗੱਡੀ ਖੜੀ ਹੈਗੀ ਜੀ ਇਹਨਾਂ ਦੀ ਮਗਰਲੇ ਪਾਸੇ
ਮੈਂ ਰਿਟਾਇਰੀ ਆ।
ਹੈ ਜੀ।
ਇਹ ਰਿਟਾਇਰ ਹੋ ਗਏ ਸਰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ।
ਰਿਟਾਇਰ ਹੋਇਆ ਮੈਂ।
ਜੱਸੂ ਹੁਣੀ ਨਹੀਂ ਆਏ?
ਜੱਸੂ ਨੀ ਯਾਰ ਉੱਧਰ ਗਏ ਵੇ ਹੈਗੇ ਠੀਕਰੀ ਆ।
ਠੀਕ ਆ, ਠੀਕ ਆ। ਕਿੰਨੇ ਵਜੇ ਦਾ ਟਾਈਮ ਹੈਗਾ?
ਇਹ ਮਾਲਵਾ 6:45 ਤੱਕ ਕਰੀ।
ਹਾਂ, 6:30 6:45 ਤੱਕ ਕਰ ਹੀ ਦੇਣਗੇ।
ਮਾਲਵਾ ਬੈਲਟ ਤੇ ਚੱਲਦਾ ਨਾ
Malwa Boy.
Malwa Boy. ਵਧੀਆ ਚੱਲੀ ਜਾਂਦਾ।
ਤੇ ਸਮਾਂ ਕਰੀਬ 6:30 ਵਜੇ ਦਾ ਹੋ ਗਿਆ ਵੀਰੇ, ਤੇ ਇਕੱਠ ਇੱਧਰ ਗਰਾਊਂਡ ਦੇ ਵਿੱਚ ਪੂਰਾ ਹੋ ਗਿਆ ਹੁਣ, ਤੇ ਲੋਕ ਆਈ ਜਾਂਦੇ ਨੇ ਲਗਾਤਾਰ। ਤੇ ਇੱਧਰ ਵੀ ਪੂਰੀ ਤਿਆਰੀ ਚੱਲ ਰਹੀ ਹੈਗੀ। ਆ ਸਾਹਮਣੇ ਖੜਿਆ ਰਾਵਣ ਹੋਣੀ, ਤੇ ਬਸ ਤਿਆਰੀਆਂ ਨੇ ਗੀਆਂ ਹੁਣ। ਇੱਧਰ ਗੋਲਾ ਬੰਬ ਬਰੂਦ ਸਭ ਕੁਝ ਚੱਲੂਗਾ ਹੁਣ ਇੱਥੇ, ਆਸਤ ਉਸਤਬਾਜ਼ੀਆਂ। ਇੱਥੇ ਲੋਕਾਂ ਦਾ ਖਾਦਾ ਹੀ ਪੈਣਾਗਾ ਫਿਰ ਜਦੋਂ ਭੱਜਣਗੇ, ਦੇਖੀ ਅੱਗ ਲੱਗੀ ਤੋਰੇ। ਇਹ ਸਾਰਾ ਦਿਖਾਵਾਂਗੇ ਆਪਾਂ ਤੁਹਾਨੂੰ। ਉਹ ਰਾਵਣ ਦੇ ਉੱਲੀ ਲੁੱਕ ਗਿਆ ਬੰਦਾ, ਉਹ ਦੇਖ ਸਟੰਟ ਖੇਡਦਾ ਪੂਰੇ। ਆਤਿਸ਼ਬਾਜ਼ੀ ਸਿਰ ਤੇ ਚੱਕੀ ਫਿਰਦਾ, ਚਾਹੇ ਚੰਗਿਆੜੇ ਸਿਰ 'ਚ ਹੀ ਪੈ ਜਾਣ ਮੁੜ ਕੇ।
ਉਹ ਗਿਆਨੀ ਕਿੱਥੇ ਹੈ? ਕਿੱਥੇ ਆ ਹੁਣ? ਓਏ ਉਰੇ ਆ ਜਾ। ਕੀ ਹੋ ਗਿਆ? ਕੋਈ ਨੀ, ਫਿਰ ਸੀਟ ਵੀ ਨਹੀਂ ਮਿਲਣੀ ਸਾਲਿਓ, ਫਿਰ ਪਿੱਛੇ ਖੜੀ ਰਹੇਗਾ। ਕਾਲੀ ਐਨਕਾਂ ਲਾ ਕੇ ਤਾਂ ਨਾ ਹੋਇਆ, ਕਾਲੀ ਐਨਕਾਂ ਲਾ ਕੇ ਤਾਂ ਨਾ ਹੋਇਆ ਫਿਰਦਾ। ਆ ਮੜੀ ਸਾਈਡ ਤੇ ਕਰ ਲੈ ਯਾਰ ਤੂੰ, ਸਾਈਡ ਤੇ ਕਰ, ਸਾਈਡ ਤੇ ਪਾ ਲਾ। ਮੈਂ ਤੁਹਾਨੂੰ ਇੱਧਰ ਲੱਭੀ ਆ ਮਾ ਭੈਣਾਂ ਅਸੀਂ ਉੱਥੇ ਖੜੇ ਸੀ, ਉਹ ਨਹੀਂ ਲੱਭਦੇ।
ਹੈਂ
ਮੈਂ ਇੱਕ ਤਾਂ ਨਾ ਫੋਨ ਨਹੀਂ ਲੱਗਦਾ। ਆਪਾਂ ਤਾਂ ਉੱਥੇ ਖੜੇ ਸੀ।
ਇਕੱਠ ਚੈੱਕ ਕਰੋ ਯਾਰ ਇੱਕ ਵਾਰੀ ਤੁਸੀਂ, ਇਕੱਠ ਦੇਖੋ ਕਿੰਨਾ ਹੋ ਗਿਆ। ਪਹਿਲਾਂ ਖਾਲੀ ਪਿਆ ਸੀਗਾ ਇਹ।
ਆਓ ਨਾ ਪਿੱਛੇ ਨਾ ਅੱਗ ਲਾਓ।
ਲਓ ਵੀ ਤਿਆਰੀਆਂ ਹੋ ਗਈਆਂ ਪੂਰੀਆਂ ਹੁਣ।
ਪੁਲਿਸ ਵਾਲੇ ਕਹਿੰਦੇ ਭੱਜਣ ਦਾ ਆਰਾਮ ਨਾਲ ਹੋ।
ਓ ਸ਼ਕਤੀ ਆਓ ਕੋਈ।
ਸ਼ਕਤੀ ਸ਼ਕਤੀ ਆ ਗਈ।
ਸ਼ਕਤੀ ਆ ਗਈ ਕਹਿੰਦਾ ਵੀ।
ਗਾਇਕ ਦੇ ਲਾਲਚੋਂ ਅੱਗ ਲਾਉਣੀ ਤਾਂ ਨਹੀਂ ਭੁੱਲ ਗਏ।
ਓਏ ਉੱਧਰ ਵੀ ਲਾ ਦੇ ਉਹਨੂੰ, ਇਹ ਛੱਡ ਦੇ।
ਸ਼ੀਖਾਂ ਤੇ ਪੀਪਲ ਲਗਾਈ ਘਰੇ ਮੈਂ। ਰਾਵਣ ਦੀ ਮਾਸੀ ਦਾ ਮੁੰਡਾ।
ਠੀਕ ਹੈ, ਪਊਆ ਉਹ ਵੀ ਲੱਗਿਆ ਪਿਆ ਕਰਤੱਬ ਕਰਨ।
ਉਹ ਤਾਇਆ ਘਰਾਂ ਨੂੰ ਜਾਣਾ ਸੀ। ਭਰਾਵਾ ਰਾਜ ਘੇਰਨ ਵਾਲੇ ਵੀ ਬਹੁਤ ਹੋਣਗੇ ਅੱਜ। ਉਹ ਨਕਲੀ ਪੁਲਿਸ ਵਾਲਿਆ।
ਬਹਿਰੂਪੀਆ।
ਉਹ ਕੰਬ ਕਰਦੇ ਸੁੱਤਾ ਪਿਆ ਓਏ। ਅਜਾ ਦੰਦ ਟੁੱਟ ਗਏ, ਉਹ ਕੋੜਾ ਹੋ ਗਿਆ।
ਲਾ ਦੋ। ਉਹੀ ਰੌਲਾ ਪਾਤਾ, ਉਹੀ ਰੌਲਾ ਪਾਤਾ।
ਆਹ ਜਿੰਦਾ ਭਾਈ। ਓਏ ਉਹਨਾਂ ਨੂੰ ਅੱਗ ਤਾਂ ਲੱਗੀ, ਅੱਗ ਬਹੁਤ ਸੀ। ਅੱਗ ਬਹੁਤ ਵਾਲੀ ਸੀ ਓਏ।
ਲਓ ਵੀ ਚੱਲ ਪਿਆ ਕੰਮ।
ਗਿੱਲਾ ਕਾ ਸੁੱਕਾ ਕਾ।
ਉਹ ਨਹੀਂ ਨਹੀਂ, ਕੰਟਰੋਲ ਰੱਖ,
ਸਾਰੀ ਆਈ ਨਹੀਂ ਦੇਣਾ।
ਚੁੱਪ ਕਰ।
ਨੀ ਬੇਬੇ ਅੱਗ ਲਾਈ। ਥੋੜੀ ਜਿਹੀ ਬ੍ਰਾਈਟਨੈਸ ਲੋ ਕਰ ਬਾਈ, ਫਿਰ ਹਨੇਰਾ ਵਧੀਆ ਦਿਖੂ। ਚਾਨਣ ਵਧਿਆ ਹੋਇਆ ਜਿਵੇਂ। ਥੋੜੀ ਉਹ ਨਾ ਬਾਹਲੀ ਕਰ, ਥੋੜੀ ਜਿਹੀ ਵਧਾ। ਹਾਂ, ਇੱਥੇ
ਪ੍ਰਦੂਸ਼ਣ
ਆ ਗਿਆ ਓਏ, ਓ ਆ ਗਿਆ, ਉਹ ਆ ਗਿਆ ਮੁੰਡਾ ਆ ਬਾਜ।
ਬਾਜ ਆ, ਬਾਜ ਬਾਜ।
ਚੱਕ ਬਈ, ਕੁਆਲਿਟੀ ਵਧੀਆ ਆ ਰਹੀ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ।
ਚੱਕ ਬਈ।
ਕਹਿੰਦੇ ਕੌਣ ਆ ਗਿਆ? ਉਹ ਦੁਬਾਰਾ ਖੁਸ਼ੀ ਆ ਗਿਆ, ਪਾਲੇ ਆ ਗਿਆ। ਹਾਏ ਨੀ ਟਾਂਗੇ।
ਓਏ ਹੋਏ। ਲੈ ਭਾਈ, ਅੱਗ ਲਾਉਣ ਲੱਗਿਆ ਹੁਣ।
ਅੱਗ ਬਹੁਤ ਹੈ। ਹਾਏ ਬੇਬੇ ਟਾਂਗੇ ਵਾਲਾ।
ਆ ਗਈ।
ਵੇ ਮੁੰਡਿਆ, ਵੇ ਉਰੇ ਰਹਿ ਵੇ, ਰਾਵਣ ਨੇ ਕਬੂਤਰ ਦੇ। ਮੇਰਾ ਮੁੰਡਾ ਨਹੀਂ ਲੱਭਣ ਡਿਆ। ਓਏ ਹੁਣ ਲੱਭ ਜੂਗਾ। ਗਿਆਨੀ, ਮੇਰਾ ਮੁੰਡਾ ਗਾਇਬ ਕਰਿਆ।
ਬੜੀ ਹੱਦ ਤੱਕ
ਇਹ ਉਹ ਚਲਾਤੇ ਤੀਰ ਬਈ। ਚੱਕ ਵੀ ਲੱਗੇ ਤੀਰ।
ਉਰੇ ਰਹਿ। ਇਹਦਾ ਪੜਾਕਾ ਹੀ ਨਹੀਂ ਵੱਜਿਆ ਕੋਈ।
ਦੰਦ ਟੁੱਟ ਗਏ, ਦੰਦ ਟੁੱਟ ਗਏ ਵੇ।
ਰਾਵਣ ਨਾਲੋਂ ਵੱਧ ਜ਼ੋਰ ਲੱਗਿਆ ਹੋਇਆ ਇਹਨਾਂ।
ਚਾਚੇ ਨੂੰ ਅੱਗ ਲਾ ਦੇ, ਚਾਚੇ ਨੂੰ ਅੱਗ ਲਾ ਦੇ। ਰਣਵੀਰ ਮਾਨ ਆ ਗਿਆ ਓਏ, ਰਣਵੀਰ ਮਾਨ ਆ ਗਿਆ।
ਉਹਨੇ ਇੱਕ ਤੋਂ ਵੱਧ ਹੀ ਫਿਰ।
ਉਧਰ ਲਾਤੀ ਅੱਗ ਦੂਜੇ ਨੂੰ।
ਅਜੇ ਵੀ ਆਪਾਂ ਲੱਗੀ ਕਰਦਾ ਮੁੰਡਾ ਦੇਖ ਲੈ।
ਆਏ ਨੂੰ ਮੇਰਾ ਮੁੰਡਾ ਲੰਮਾ ਪਾਤਾ। ਓ ਹੰਪ ਗਏ, ਹੰਪ ਗਏ। ਇਹ ਤਾਂ ਸਲਾਬੇ ਆ, ਸਾਰੀ ਸਲਾਬੇ ਆ, ਉਹ ਸਾਰੀ ਸਲਾਬੇ ਆ ਤਾਂ ਇਹ ਨਹੀਂ ਕਰਦੇ। ਆਏ ਮੇਰਾ ਮੁੰਡਾ ਬੂਟਾ। ਆ ਮੁੰਡੇ ਦਾ ਅੱਗਾ ਬਈ, ਇਹ ਵੀ ਅੱਧੇ ਬੱਚੇ ਆ, ਇਹ ਵੀ ਅੱਧੇ ਬੱਚੇ ਆ। ਨਾਟ ਗਿਆ ਰਾ, ਨਾਟ ਗਿਆ ਰਾ, ਨਾਟ ਗਿਆ ਰਾ, ਨਾਟ ਗਿਆ ਰਾ, ਨਾਟ ਗਿਆ ਰਾ। ਆਏ ਮੇਰਾ ਮੁੰਡਾ ਬੂਟਾ। ਸਾਡਾ ਮੁੰਡਾ ਬੂਟਾ।
ਗਾਜਰ ਵੇਚ ਕੇ ਖਾ ਗਿਆ ਓਏ।
ਓਏ ਆਕੜ ਕਰ ਗਿਆ ਰਾਵਣ, ਆਕੜ ਕਰ ਗਿਆ।
ਧੱਕੇ ਨਾਲ ਚਲਾਈ ਜਾਂਦੇ ਆ।